ਵੀ ਫਰਜ਼ ਬਣਦਾ ਹੈ, ਤੁਸੀਂ ਵੀ ਅੱਜ ਮਾਰਚ ਵਿੱਚ ਸਾਥ ਦੇਵੋ। ਜੇ ਸਾਡਾ ਪੁੱਤਰ ਅੱਜ ਚੰਗੇ ਰਸਤੇ ਲੱਗਾ ਹੈ, ਸਾਡੇ ਗਵਾਂਢੀਆਂ ਦਾ ਪੁੱਤਰ ਮਾੜੀ ਸੰਗਤ ਦਾ ਆਦੀ ਹੈ, ਸਾਧ ਸੰਗਤ ਜੀ, ਉਹ ਵੀ ਸਾਡਾ ਆਪਣਾ ਪੁੱਤਰ ਹੈ, ਉਹ ਵੀ ਸਾਡੀ ਆਪਣੀ ਧੀ ਹੈ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਦੂਜੇ ਦੇ ਦੁੱਖ ਨੂੰ ਦੁੱਖ ਜਾਣੀਏ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਜਿਹੜਾ ਪਾਪ ਕਮਾਉਂਦਾ ਹੈ, ਉਹ ਇਸ ਪ੍ਰਕਾਰ ਦੇ ਨਾਲ ਤੜਫਦਾ ਹੈ ਕਿ ਸਤਿਗੁਰੂ ਜੀ ਕਹਿੰਦੇ, ਨਾਨਕ ਜਿਉ ਮੱਥਨ ਮਾਧਾਣੀਆਂ, ਤਿਉ ਮੱਥੇ ਧਰਮ ਰਾਏ। ਇਸ ਪ੍ਰਕਾਰ ਦੇ ਨਾਲ ਕਠਿਨ ਸਜ਼ਾਵਾਂ ਮਿਲਦੀਆਂ ਨੇ ਤੇ ਆਪਾਂ ਜਾਗਰੂਕ ਕਰੀਏ। ਆ ਦੇਖੋ ਕਿਵੇਂ ਆਪਣੇ ਪਿੰਡ ਦੇ ਬੱਚੇ ਮੂਹਰੇ ਲੱਗ ਕੇ ਅੱਜ ਸਾਡੇ ਪਿੰਡ ਦੇ ਵੱਡਿਆਂ ਨੂੰ ਵੀ ਗਿਆਨ ਦੇ ਰਹੇ ਨੇ। ਅੱਜ ਸਾਡੇ ਪਿੰਡ ਦੇ ਨਿੱਕੇ ਨਿੱਕੇ ਬੱਚੇ ਮੂਹਰੇ ਹੋ ਕੇ ਲੱਗੇ ਨੇ ਕਿ ਭਾਈ ਵੱਡਿਓ, ਤੁਸੀਂ ਜਾਗਰੂਕ ਕਰੋ, ਤੁਸੀਂ ਜਾਗੋ ਤੇ ਆਪਾਂ ਆਪਣੀ ਨੌਜਵਾਨੀ ਨੂੰ ਬਚਾਈਏ, ਆਪਾਂ ਆਪਣੇ ਪਿੰਡ ਦੇ ਭਵਿੱਖ ਨੂੰ ਬਚਾਈਏ, ਆਪਾਂ ਆਪਣੇ ਪਿੰਡ ਨੂੰ ਖੇਡਾਂ ਵਿੱਚ ਲਾਈਏ। ਜਿੱਡਾ ਵੱਡਾ ਟੂਰਨਾਮੈਂਟ ਆਪਣੇ ਨਗਰ ਵਿੱਚ ਹੁੰਦਾ ਹੈ, ਕਿਸੇ ਨੇੜਲੇ ਤੇੜਲੇ ਨਗਰ ਵਿੱਚ ਨਹੀਂ ਹੁੰਦਾ। NRIਆਂ ਵੱਲੋਂ ਕੋਈ ਕਸਰ ਨਹੀਂ, ਪਰ ਕਸਰ ਹੈ ਤੇ ਸਾਡੇ ਵੱਲੋਂ ਹੈ। ਆਪਾਂ ਵੀ ਆਪਣਾ ਬਣਦਾ ਯੋਗਦਾਨ ਪਾਈਏ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਮਾਤਾ ਸਾਹਿਬ ਕੌਰ ਦੇ ਪੁੱਤਰ ਧੀਆਂ ਹਾਂ ਔਰ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ ਹੋਣ ਸਦਕਾ ਸਾਡਾ ਫਰਜ਼ ਬਣਦਾ ਹੈ ਅਸੀਂ ਗੁਰੂ ਦੇ ਸਿੱਖ ਬਣੀਏ, ਗੁਰੂ ਦੀ ਸਿੱਖੀ ਨੂੰ ਕਮਾਈਏ। ਆਓ ਸਾਰੇ ਪੜ੍ਹੀਏ, ਗੁਰੂ ਦੇ ਸਿੱਖੋ ਜਾਗੋ ਜੀ, ਗੁਰੂ ਦੇ ਸਿੱਖੋ ਜਾਗੋ ਜੀ। ਗੁਰੂ ਦੇ ਸਿੱਖੋ ਜਾਗੋ।
ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਅੱਜ ਦਾ ਇਹ ਚੇਤਨਾ ਮਾਰਚ, ਇਹ ਪ੍ਰੋਗਰਾਮ ਰੱਖਿਆ, ਜੋ ਗੁਰਦੁਆਰਾ ਸਾਹਿਬ ਤੋਂ ਚਾਲੇ ਪਾ ਕੇ ਸਾਰੀ ਨਗਰ ਦੀ ਪਰਿਕਰਮਾ ਕਰਦਾ ਹੋਇਆ ਇਹ ਚੇਤਨਾ ਮਾਰਚ ਆਪਣੇ ਰੌਕਿਆਂ ਵਾਲੀ ਸੜਕ ਦੇ ਮੋੜ ਤੇ ਪਹੁੰਚ ਚੁੱਕਿਆ। ਸਾਰੇ ਹੀ ਨਗਰ ਦਾ ਫਰਜ਼ ਬਣਦਾ ਕਿ ਆਪਾਂ ਇਸ ਚੇਤਨਾ ਮਾਰਚ ਦਾ ਹਿੱਸਾ ਬਣੀਏ, ਕਿਉਂਕਿ ਇਹ ਜਿਹੜਾ ਨਸ਼ਾ ਹੈ ਪੰਜਾਬ ਨੂੰ ਘੁਣ ਵਾਂਗ ਖਾ ਰਿਹਾ ਹੈ। ਇਹ 'ਚ ਕੋਈ ਅਤਕਥਨੀ ਨਹੀਂ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਪੰਜਾਬ ਦੇ ਨੌਜਵਾਨ ਇਸ ਨਸ਼ੇ ਦੀ ਭੇਟ ਚੜ੍ਹ ਕੇ ਇਸ ਦੁਨੀਆ ਤੋਂ ਚਲੇ ਗਏ, ਕਿੰਨੀਆਂ ਮਾਵਾਂ ਰੋ ਰਹੀਆਂ।